ਭਾਰਤੀ ਕਿੰਨਰ ਸਮਾਜ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਲਈ ਚੁੱਕੇ ਕਦਮ। ਦੀਨਾਨਗਰ ਹਲਕੇ ਅੰਦਰ ਹੜ੍ਹਾਂ ਕਾਰਨ ਨੁਕਸਾਨੇ ਘਰਾਂ ਨੂੰ ਬਣਾਉਣ ਦਾ ਬੀੜ੍ਹਾ ਉਠਾਇਆ। ਉਹਨਾਂ ਵੱਲੋਂ ਬਾਬਾ ਪ੍ਰਵੀਨ ਜੀ ਦੀਨਾਨਗਰ, ਸਮਾਜ ਸੇਵੀ ਬਚਿੱਤਰ ਸਿੰਘ, ਸਰਪੰਚ ਜੋਗਰ ਦੇਵਿੰਦਰ ਸਿੰਘ ਆਦਿ ਨੂੰ ਨਾਲ ਲੈ ਕੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਕੀਤਾ ਦੌਰਾ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਪੂਜਾ, ਮੈਂ ਜੋਗਰਾਂ ਦੀ ਰਹਿਣ ਵਾਲੀ ਹਾਂ।
ਕੀ ਗੱਲਬਾਤ ਹੈ, ਜਦੋਂ ਹੜ੍ਹ ਆਏ ਸੀ ਉਦੋਂ ਦਾ ਘਰ ਟੁੱਟੇ ਦਾ?
ਹਾਂਜੀ, ਜਦੋਂ ਹੜ੍ਹ ਆਇਆ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਪਹਿਲਾਂ ਹੀ ਕੱਚੇ ਘਰ ਸੀ, ਹੜ੍ਹ ਕਰਕੇ ਬੜਾ ਜ਼ਿਆਦਾ ਨੁਕਸਾਨ ਹੋ ਗਿਆ। ਮੈਂ ਪੇਕੇ ਵੀ ਆਪਣੇ ਘਰ ਰਹਿ ਕੇ ਆਈ 10 ਦਿਨ ਤੱਕ। ਹੁਣ ਵੀ ਜਦੋਂ ਦੇ ਹੜ੍ਹ ਪਏ ਦੇ ਆ, ਘਰ ਪਿਆ ਨਹੀਂ ਹੈਗਾ।
ਰੋ ਨਾ ਮੇਰੀ ਧੀਏ।
ਇੰਨੀ ਸੰਸਥਾ ਵਾਲੇ ਆਏ, ਕਿਸੇ ਨੇ ਨਹੀਂ ਧਿਆਨ ਦਿੱਤਾ ਇੱਧਰ?
ਕਿਸੇ ਨੇ ਨਹੀਂ ਕੋਈ ਵੀ ਧਿਆਨ ਦਿੱਤਾ। ਸਾਡੇ ਛੋਟੇ ਛੋਟੇ ਦੋ ਬੇਟੇ ਆ, ਅਸੀਂ ਬਾਹਰ ਸੌਂਦੇ ਆ ਠੰਡ ਵਿੱਚ। ਇੱਕ ਦਿਨ ਵੀ ਜ਼ਿਆਦਾ ਹਨੇਰੀ ਪੈ ਗਈ ਦੀ, ਸਾਰਾ ਹੀ ਸਮਾਨ ਥੱਲੇ ਡਿੱਗ ਗਿਆ ਦਾ ਸੀ ਸਾਡਾ। ਸਾਨੂੰ ਕੋਈ ਕਿਸੇ ਵੱਲੋਂ ਕੋਈ ਹੈਲਪ ਨਹੀਂ ਆਈ ਹੈਗੀ।
ਅੱਜ ਆਲ ਇੰਡੀਆ ਕਿੰਨਰ ਸਮਾਜ ਤੁਹਾਡੇ ਕੋਲ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੀ, ਮੈਂ ਜ਼ਿਆਦਾ ਕੁਛ ਨਹੀਂ ਮੰਗਦੀ, ਬਸ ਇਹ ਮੇਰਾ ਇੱਕ ਕਮਰਾ, ਇੱਕ ਰਸੋਈ ਤੇ ਲੈਟਰਿਨ ਬਾਥਰੂਮ ਬਣ ਜੇ ਬਸ, ਹੋਰ ਮੈਂ ਕੁਛ ਨਹੀਂ ਚਾਹੁੰਦੀ।
ਘਰ ਵਾਲਾ ਕੀ ਕੰਮ ਕਰਦਾ?
ਮੇਰੇ ਘਰ ਵਾਲਾ ਮਜ਼ਦੂਰੀ ਕਰਦੇ ਆ।
नमस्कार, जय हिंद, जय भारत। हम आज ये दीनानगर के जोगर गांव में आए हैं, जो हमने आंखों देखे हाल देखा है, जो लोग बहुत परेशान हाल में हैं, जो पानी उतरने के बाद में उनके घरों के बहुत बुरे हाल हैं। ये हमारी बहन बेटियां हैं, हमें तो खुद शर्म आ रहा है बहुत। हम क्या दे सकते हैं इनको? हम इन्हीं का पैसा लेके आए हैं, इनको जो भी दो पैसा दे के जाएंगे, जो भी इनका होगा, एक छत बनवा के देंगे, एक लैट्रिन बाथरूम बनवा के देंगे, एक किचन बनवा के देंगे, और हम इससे ज़्यादा क्या दे सकते हैं? हम तो बस इनकी हेल्प के लिए आए हैं, जो बाढ़ पीड़ित, जो इतनी बड़ी आपदा आई थी पंजाब के अंदर। ठीक है, ਸਤਿ ਸ੍ਰੀ ਅਕਾਲ।
ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਫਲੱਡ ਆਇਆ ਸੀਗਾ, ਉਸ ਵੇਲੇ ਇਸ ਪਿੰਡ ਨੂੰ ਕਾਫੀ ਲੋਕਾਂ ਨੂੰ ਬਹੁਤ ਨੁਕਸਾਨ ਹੋਇਆ ਸੀਗਾ। ਉਸ ਵੇਲੇ ਵੀ ਅਸੀਂ ਕਾਫੀ ਸਹਾਇਤਾ ਪਹੁੰਚਾਈ ਸੀ। ਅਸੀਂ ਕਿੰਨਰ ਸਮਾਜ ਨੇ ਪਾਣੀ, ਦੁੱਧ, ਹਰ ਚੀਜ਼ ਦੀ ਅਸੀਂ ਹੈਲਪ ਕੀਤੀ ਸੀਗੀ। ਹੁਣ ਵੀ ਅਸੀਂ ਆਏ ਹਾਂ ਕਿਉਂਕਿ ਫਲੱਡ ਦੇ ਵਿੱਚ ਜਿਹੜੇ ਮਕਾਨ ਵਿਚਾਰਿਆਂ ਦੇ ਲੋਕਾਂ ਦੇ ਗਿਰ ਗਏ ਸਨ, ਰਹਿ ਗਏ ਸਨ। ਹੁਣ ਇਸ ਮਕਾਨ 'ਚ ਅਸੀਂ ਖੜ੍ਹੇ ਹਾਂ, ਇਹਨਾਂ ਦਾ ਮਕਾਨ ਕਿਸੇ ਨੇ, ਉਹਨਾਂ ਨੇ ਥੋੜ੍ਹੀ ਜਿਹੀ ਹੈਲਪ ਕਰਕੇ ਦੁਬਾਰਾ ਖੜ੍ਹੀਆਂ ਕਰ ਦਿੱਤੀਆਂ, ਬਟ ਲੈਂਟਰ ਨਹੀਂ ਹੈਗਾ ਵਾ। ਸੋ ਅਸੀਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਲੈਂਟਰ ਪਵਾ ਕੇ ਦਿਆਂਗੇ। ਇਹ ਆਲ ਇੰਡੀਆ ਕਿੰਨਰ ਸਮਾਜ ਆਇਆ ਵਾ, ਅਸੀਂ ਸਾਰਾ ਆਲ ਇੰਡੀਆ ਦੇ ਸਮਾਜ ਆਏ ਹਾਂ। ਜਿਹੜਾ ਅਸੀਂ ਆਪਣਾ ਆਗਰੇ ਦੇ ਅੰਦਰ ਪੈਸਾ ਕਲੈਕਸ਼ਨ ਕੀਤਾ ਸੀ, ਸਾਰਿਆਂ ਨੇ ਇਕੱਠਾ ਕੀਤਾ ਸੀ, ਉਹ ਅਸੀਂ ਇਕੱਠਾ ਕਰਕੇ ਪੈਸਾ ਜਿਹੜਾ ਹੈ ਅਸੀਂ ਇਹਨਾਂ ਲੋਕਾਂ ਦੀ ਸਹਾਇਤਾ ਕਰਨ ਆਏ ਹਾਂ।
ਤੇ ਅਸੀਂ ਕੀ ਦੇ ਸਕਨੇ ਹਾਂ? ਅਸੀਂ ਕੁਝ ਨਹੀਂ ਦੇ ਸਕਨੇ ਹਾਂ।
ਅਸੀਂ ਤੁਹਾਡੇ ਘਰ
ਅਸੀਂ ਤੁਹਾਡੇ ਆਪ ਜੁੱਤੀਆਂ ਦੇ ਨੌਕਰ ਹਾਂ, ਅਸੀਂ ਤਾਬਿਆਦਾਰ।
ਦਰਵੇਸ਼ ਹਾਂ।
ਜਿਹੜੇ ਵੀ ਸਾਡੇ ਕੋਲ ਹੈ ਵੇ, ਸਾਰਾ ਤੁਹਾਡਾ ਹੀ ਏ।
ਇਹ ਜਿਹੜਾ ਸਾਰਾ ਕਾਰਗੁਜ਼ਾਰ ਹੈ, ਇਹ ਕਿਸ ਨੂੰ ਸੌਂਪਿਆ ਗਿਆ ਇਸ ਦਾ ਜੁੰਮਾ? ਕੌਣ ਇਹਦੀ ਦੇਖ ਰੇਖ ਕਰੇਗਾ?
ਜੁੰਮਾ ਸਾਰੀ ਬਰਾਦਰੀ ਨੂੰ ਦਿੱਤਾ ਹੈ ਅਸੀਂ।
ਬਰਾਦਰੀ ਨੂੰ ਜ਼ਿੰਮੇਵਾਰੀ ਦਿੱਤੀ।
ਹਾਂ, ਕੋਈ ਇੱਕ ਨਹੀਂ।
ਅਸੀਂ ਇੱਥੇ ਸ਼ਹਿਰ ਦੇ ਵਿੱਚ ਆਏ ਆ। ਸ਼ਹਿਰ ਦੇ ਸਾਡੇ ਨਾਲ ਆਪਣਾ ਸਾਡੇ ਨਾਲ ਮੀਕਾ ਸਾਹਿਬ ਵੀ ਲੱਗੇ ਦੇ ਨੇ।
ਆਹੋ।
ਆਪ ਜੀ ਵੀ ਸਾਡੇ ਨਾਲ ਲੱਗੇ ਪਏ ਹੋ।
ਇਹ ਵੀਰ।
ਸਾਰੇ ਮੀਡੀਆ ਵਾਲਿਆਂ ਦੇ ਵੀ ਅਸੀਂ ਕਰਜ਼ਗੁਜ਼ਾਰ ਆ, ਅਸੀਂ ਮੀਕੇ ਸਾਹਿਬ ਦੇ ਵੀ ਕਰਜ਼ਗੁਜ਼ਾਰ ਆ। ਹੋਰ ਸਾਡੇ ਭਾਈ ਸਾਹਿਬ ਆਪਣੇ ਨਿਹੰਗ ਵੀਰ ਜੀ ਵੀ ਮੇਰੇ ਆਏ ਦੇ ਨੇ, ਜੋਗਰ ਦੇ ਸਰਪੰਚ ਸਾਹਿਬ ਵੀ ਆਏ ਦੇ ਨੇ, ਹੋਰ ਵੀ ਸਾਡੇ ਵੀਰ ਜੀ ਆਏ ਦੇ ਨੇ, ਹੋਰ ਵੀ ਕਾਫੀ ਲੋਕ ਸਾਡੇ ਨਾਲ ਪਿੰਡਾਂ ਦੇ ਸਰਪੰਚ ਤੇ ਚੰਡੀਗੜ੍ਹ ਦੇ ਸਰਪੰਚ।
ਇਹ ਦਾਨ ਦਾ ਪੈਸਾ ਹੈ ਤੇ ਸਾਨੂੰ ਪਤਾ ਹੈ ਸਾਡਾ ਵੀਰ, ਇਹ ਸਾਡੇ ਭਰਾ ਜਿੰਨੇ ਵੀ ਲੱਗੇ ਨੇ ਸਾਡੇ ਨਾਲ, ਇਹਨਾਂ ਨੇ ਸਹੀ ਜਗ੍ਹਾ ਲਾਣੀ ਹੈ। ਅਸੀਂ ਬੜਾ ਭਰੋਸਾ ਕਰਕੇ ਆਏ ਆ ਇਹਨਾਂ ਦੇ ਉੱਤੇ ਤੇ ਸਾਨੂੰ ਪਤਾ ਹੈ ਕਿੰਨਰਾਂ ਦਾ ਪੈਸਾ ਹੈ, ਇਹਨਾਂ ਨੂੰ ਪਤਾ ਹੈ ਕੋਈ ਜ਼ਾਇਆ ਨਹੀਂ ਜਾਏਗਾ, ਕੋਈ ਗਲਤ ਜਗ੍ਹਾ ਨਹੀਂ ਲੱਗਣੀ ਤੇ ਇਹਨਾਂ ਨੇ ਸਹੀ ਜਗ੍ਹਾ ਲਗਾਣੀ ਸਾਡੇ ਵੀਰ ਦੀ। ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਮੇਰੀਆਂ ਭੈਣਾਂ ਪਹਿਲਾਂ ਹੀ ਸ਼ੁਰੂ ਤੋਂ ਮੇਰਾ ਸਾਥ ਦਿੰਦੀਆਂ ਨੇ ਤੇ ਅੱਜ ਮੈਂ ਜਦੋਂ ਇਹਨਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ ਤੇ ਇਹਨਾਂ ਨੇ ਆ ਕੇ ਪਿੰਡਾਂ ਦਾ ਹਾਲ ਚਾਲ ਜਾਣਿਆ ਜੀ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰੀਆਂ ਭੈਣਾਂ ਨੇ ਮੇਰੇ ਤੇ ਬੜਾ ਵੱਡਾ ਭਰੋਸਾ ਕੀਤਾ ਤੇ ਮੇਰੀ ਜ਼ਿੰਮੇਵਾਰੀ ਇੱਥੇ ਲਾਈ ਹੈ ਵੀ ਤੁਸੀਂ ਤੁਹਾਡੀ ਦੇਖ ਰੇਖ 'ਚ ਇਹ ਘਰ ਤਿਆਰ ਹੋਣਗੇ ਤੇ ਆਪਾਂ ਜੋ ਵੀ ਹੋਏਗਾ ਪਹਿਲਾਂ ਤੇ ਬਾਅਦ, ਆਫਟਰ ਤੇ ਬਿਫੋਰ, ਪਹਿਲਾਂ ਕੀ ਸੀ ਤੇ ਹੁਣ ਕੀ ਹੈ, ਸਾਡੀ ਭੈਣਾਂ ਨੇ ਬਣਾ ਕੇ ਦਿੱਤਾ, ਉਹ ਆਪਾਂ ਜ਼ਰੂਰ ਤੁਹਾਡੇ ਸਾਹਮਣੇ ਦੱਸਾਂਗੇ ਜੀ ਜਦੋਂ ਇਹ ਤਿਆਰੀ ਹੋ ਜਾਏਗੀ ਜੀ।
ਸਹੀ, ਬਿਲਕੁਲ।
ਟੋਟਲ ਤਕਰੀਬਨ 8-10 ਦੇ ਘਰ ਕਰੀਬ, ਇਹ 10 ਘਰ ਹੈ ਜੀ ਟੋਟਲ ਲਾਗੇ। ਇਹ ਕੁਛ ਜੋਗਰਾ ਆ ਤੇ ਕੁਛ ਇਹ ਪਿੰਡ ਆ। ਲਗਭਗ ਚੰਡੀਗੜ੍ਹ ਪਿੰਡ ਬਾਬਾ ਜੀ ਉਹਨਾਂ ਨੇ ਗੋਦ ਹੀ ਸਮਝ ਲਓ ਲੈ ਲਿਆ ਜੀ। ਠੀਕ ਹੈ ਜੀ।